ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਪੁਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋਏ ਨਤਮਸਤਕ ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਪੁਰ ਅੱਜ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਗੁਰੂ ਸਾਹਿਬਾਨ ਜੀ ਤੋਂ ਆਸ਼ੀਰਵਾਦ ਲਿਆ ਕਾਰਜਕਾਰੀ ਪ੍ਰਧਾਨ ਤਖਤ ਸਾਹਿਬ ਵਿਖੇ ਆਪਣੀ ਪਹਿਲੀ ਫੇਰੀ ਦੌਰਾਨ ਉਹਨਾਂ ਨੇ ਚੱਲ ਰਿਹਾ ਗੁਰਬਾਣੀ ਸ਼ਬਦ ਕੀਰਤਨ ਸਰਵਣ ਕੀਤਾ ਇਸ ਮੌਕੇ ਉਨ੍ਹਾਂ ਨਾਲ ਸੀਨੀਅਰ ਅਕਾਲੀ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਸ਼੍ਰੋਮਣੀ ਕਮੇਟੀ ਮੈਂਬਰ ਪਾਈ ਅਮਰਜੀਤ ਸਿੰਘ ਚਾਵਲਾ ਸਰਦਾਰ ਅਜਮੇਰ ਸਿੰਘ ਖੇੜਾ ਗੁਰਪ੍ਰੀਤ ਸਿੰਘ ਚੱਬਰ ਦਿਲਜੀਤ ਸਿੰਘ ਪਿੰਡਰ ਸਾਬਕਾ ਮੈਂਬਰ ਗੁਰਿੰਦਰ ਸਿੰਘ ਗੋਗੀ ਜਥੇਦਾਰ ਜਰਨੈਲ ਸਿੰਘ ਔਲਖ ਜਥੇਦਾਰ ਮੋਹਨ ਸਿੰਘ ਟਾਹੇਵੀ ਨਾਲ ਸੰਗਤ Vamos botar no um

سامنے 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 تھینک یو میں گلام کی تصے کلا کلا سوال فیصل کرنا میں کٹا جاب دینا نمبر دو دھوڑا ہے کہ سٹیٹیجی کی ہے سٹرٹجی کلا بڑھائے گا کوئی بھی سٹرٹجی ہے ساتھی بہ کے پارٹی بہ کے سیئر ساتھی جتنے بندی رائے لے کے بنتی ہے جو اسی سارے بہ کے بنا اس کے مطابق اگلا اِسی قدم چکاں گی سٹرٹجی ہوئے گی اج سا گروا گرو صاحب کو شہید ہوا لینا اور سنگت نو بےتی کرنا ਔਰ ਸਾਥੀਆਂ ਨੂੰ ਜਵਾਬ ਨੂੰ ਬੇਨਤੀ ਕਰਨਾ ਕਿ ਆਪਾਂ ਇਕੱਠੇ ਹੋ ਕੇ ਇਸ ਚੈਲੇ ਨੂੰ ਸੰਭਾਲ ਕਰੀਏ ਤਾਂ ਕਿ ਇਸ ਦਾ ਮੁਕਾਬਲਾ ਕਰ ਸਕੇ ਵੱਡੇ ਵੱਡੇ ਹਮਲੇ ਐਨੀ ਦੇ ਤੋ ਹੋ ਰਹੇ ਨੇ ਤਾਂ ਹੀ ਆਪੋ ਦਾ ਮੂੰਹ ਹੋ ਸਕਾਂਗੇ ਨਹੀਂ ਇਕੱਲੇ ਇਕੱਲੇ ਹੋ ਕੇ ਆਪਾਂ ਉਸ ਨੇ ਕਹਿ ਕੇ ਉਹਦਾ ਕੋਈ ਜਵਾਬ ਨਹੀਂ ਨੁਕਸਾਨ ਹੋਰ ਕਰੀ ਜਾਵਾਂਗੇ ਫਿਰ ਕੋਈ ਇਸ ਤਰ੍ਹਾਂ ਇਹ ਅੱਜ ਸਾਡਾ ਪ੍ਰੋਗਰਾਮ ਹੈ ਇਹ ਸਾਡੀ ਬੇਸ਼ਕੀ ਇਹ ਸਾਡੀ ਸਟ੍ਰੈਟਜੀ ਹੈ ਸਾਰਿਆਂ ਨੇ ਕੱਲ ਜੋ ਉਦਾਸ ਸਾਹਿਬ ਸ਼੍ਰੋਮਣੀ ਕਾਲੀ ਦਲ ਨੇ ਸਤਸਵੇਸ ਬਾਰਾ ਜੀ ਨੇ ਆਪਣੇ ਸਾਰੇ ਸੀਨੀਅਰ ਸਾਥੀਏ ਨਾਲ ਜੋ ਮੈਥੋਂ ਪਹਿਲਾਂ ਜੀਮਾ ਸਾਹਰੇ ਦੱਸਿਆ ਇਹਨਾਂ ਰਹਿ ਕਰਕੇ ਜਿਹੜੀ ਸ਼੍ਰੋਮਣੀ ਕਾਲੀ ਦਲ ਦੀ ਸੇਵਾਦਾਰੀ ਦੀ ਜ਼ਿੰਮੇਵਾਰੀ ਦਾਸ ਦੇ ਜੁम्मे ਲਈ ਹੈ ਮੈਂ ਦੇਣਤੀ ਵੀ ਸਾਰਿਆਂ ਨੂੰ ਕੀਤੀ ਸੀ ਕਿ ਸਾਰੇ ਮੇਰੇ ਭਰਾ ਹੋ ਮੇਥੋਂ ਹਿੰਮਤੀ ਹੋ ਸਾਰਿਆਂ ਨੇ ਕਿਾ ਕਿ ਨਹੀਂ ਸਾਡਾ ਸ਼ੁਰੂਮ ਹੈ ਸੋ ਦਾਸ ਨੇ ਸੱਚ ਖਾ ਕੇ ਉਪਨ ਸਾਰਿਆਂ ਦਾ ਮੰਨੇ ਉਹਦੇ ਕਰਕੇ ਅਸੀਂ ਫਰਜ ਬਣਦਾ ਸੀ ਅਸੀਂ ਗੁਰੂ ਘਰ ਤੇ ਨਿੰਮਰਤਾਰ ਆਪੋਸਤੇ ਚੱਲੇ ਚੱਲੇ ਵਾਲੇ ਆ ਧਰਮ ਸਾਡੇ ਵਾਸਤੇ ਮੁੱਖ ਹੈ ਇਸ ਤਰ੍ਹਾਂ ਕਿ ਪਹਿਲਾ ਸਭ ਤੋਂ ਪਹਿਲਾ ਗੁਰੂ ਤੋਂ ਅਸ਼ੀਰਵਾਦ ਸਾਰੇ ਜਿਹੜੀ ਬੰਦੀ ਸੀ ਸਾਰੇ ਕਬਜੀਬਾ ਸਾਹਿਬ ਬੈਂਟ ਕੀਤੀ ਪੰਜਾਬ ਸਰਸਾ ਆਇਆ ਜਾਂ ਫਿਰ ਅਸਥਾਨ ਭਲਵਸਾਵਾਂ ਸਰਸਾ ਸਾਹਿਬ ਅੱਜ ਫੈਸਲੇ ਦਾ ਦਿਲ ਸੀ ਤੁਸੀਂ ਇਸ ਕਰਕੇ ਪਾਸੇ ਰੱਖਿਆ ਰੰਗਪੁਰ ਸਾਹਿਬ ਅਜੀ ਸਾਰੇ ਗੁਰੂ ਦੇ ਚਰਨਾਂ 'ਚ ਨਤਬਸਤ ਹੋ ਕੇ ਗੁਰੂ ਤੋਂ ਅਸ਼ੀਰਵਾਦ ਲੈਣ ਵਾਸਤੇ ਹਾਜ਼ਰ ਹੋਇਆ ਸੋ ਮੈਂ ਸਭ ਤੋਂ ਪਹਿਲਾਂ ਕੁਣ ਆ ਰਿਹਾ ਤਬਾਦ ਕਰਦਾ ਕਿ ਪਹਿਲਾ ਸੋਤੋ ਰਸਤੇ ਚ ਪੁਰਾਣਾ ਸਥਾਨ ਪਠਾਰ ਸਾਹਿਬ ਇਹ ਪਹਿਲਾਂ ਸੀ ਉੱਥੇ ਦੀ ਗੁਰੂ ਦੇ ਚਰਨਾਂ ਚ ਨਰਵਸਤੇ ਕੋਇ ਦਾ ਸਾਰੀ ਜਥੇਬੰਦੀ ਸੀ ਹੁਣ ਇੱਥੇ ਦਾਸ ਤੇ ਨਾਲ ਚੀਨਾ ਸਾਹਿਬ ਹੈ ਰੇਵਾਤ ਸਾਹਿਬ ਬੈਠੇ ਆ ਚਾਬਲਾ ਸਾਹਿਬ ਬੈਠੇ ਹੈ ਜ਼ਿਲ੍ਹਾ ਪ੍ਰਧਾਨ ਬੈਠੇ ਹੈ ਬਾਕੀ ਸਾਰੀ ਦਰਜਾ ਬਦਰਜਾ ਜਥੇਬੰਦੀ ਬੈਠੀ ਹੈ ਹੋਰ ਸਾਡੀਆਂ ਸਖਸ਼ੀਅਤਾਂ ਮਹਾਰ ਬੈਠੇ ਆ ਨੇ ਉਹ ਸਾਰਿਆਂ ਦੀ ਹਾਜ਼ਰੀ ਹੈ ਅਸੀ ਗੁਰੂ ਦੇ ਚਰਨਾ ਤੇ ਨਤਬਸਤ ਹੋਏ ਤੇ ਸਭ ਤੋਂ ਪਹਿਲਾਂ ਗੁਰੂ ਦਾ ਬਹੁਤ ਬਹੁਤ ਧੰਨਵਾਦ ਗੁਰੂ ਦੇ ਅਸ਼ੀਰਵਾਦ ਹਮੇਸ਼ਾ ਸਾਡੇ ਸਾਰੇ ਸਿਰ ਤੇ ਨਾਮ ਦੇ ਤੇ ਸਾਰੇ ਘਰ ਤੇ ਬਣੀ ਰਹੇ ਦੂਸਰਾ ਜੋ ਇਹ ਜ਼ਿੰਮੇਵਾਰੀ ਹੈ ਕਿ ਕੋਈ ਸੌਦਾ ਸਮਝਦਾ ਮੈਂ ਜਦੋਂ ਤੋਂ ਦਾਸ ਤੋਂ ਇਸ ਕੰਮ ਕਰਨ ਦਾ ਮੌਕਾ ਮਿਲਿਆ ਕਾਲਜ ਦੀ ਪੜਾਈ ਤੋਂ ਬਾਅਦ ਭਾਵੇਂ ਕਿ ਕਾਫੀ ਸੰਗਤਾਂ ਨੂੰ ਪਤਾ ਨਹੀਂ ਹੋਣਾ ਇੰਨਾ ਪਿੰਡ ਦਾ ਸਰਪੰਚ ਹੀ ਨਹੀਂ ਬਣਿਆ ਬਗੈਰ ਬੋਟਾ ਦੇ ਛੋਟੇ ਪਰਚੂਨ ਦੇ ਸਾਥ ਚ ਦਾਸ ਸਰ ਪ੍ਰਧਾਨ ਦੀ ਸਰਕਲ ਤੇਰਾ ਦਾ ਬਣਿਆ ਉਦੋਂ ਸਰਕਲਾਂ ਜਿਦੇ ਬੰਦੀਆਂ ਜਿਥੇ ਦੁਨੀਆ ਦੇ ਕੱਠ ਹੁੰਦੇ ਸਨ ਔਰ ਬਕੈਦਾ ਚੋਣ ਕਰਾਈ ਜਾਂਦੀ ਸੀ ਮੈਂ ਵੀ ਜ਼ਿਲ੍ਹਾ ਲੈਵਲ ਤੇ ਲੈ ਜਾ ਕੇ ਆਪ ਕੋੜਾ ਕੰਮ ਰਹਾ ਸਰਕਲਾਂ ਦੀਆਂ ਜਦਨੀਆ ਕਰਕੇ ਜ਼ਿਲ੍ਹਾ ਜਰਦਨੀ ਕਰਕੇ ਇਸ ਤਰ੍ਹਾਂ ਇਹ ਦਾਸ ਉਸ ਜਿਵੇਂ ਬੰਦੀ ਚ ਸਰਕਲ ਵਿਖਦਾ ਦੀ ਜੋ ਖੈਰ ਸੇਵਾ ਕੀਤੀ ਉਸ ਤੋਂ ਮਹੌਲੀ ਹੋਲੀ ਫਿਰ ਆਇਆ ਜੇਲਾ ਦਾ ਸਮਾ ਆਇਆ ਫਿਰ ਉਸ ਤੋਂ ਬਾਅਦ ਗੁਰੂ ਜੀ ਕਿਪਾ ਕੀਤੇ ਬਰਕਰ ਚ ਦਾਸ ਨੂੰ ਐਮਐਲਏ ਦੀ ਸੇਵਾਦਾਰੀ ਫਿਰ ਬਾਹਰ ਕਰ ਜਾਤਾ ਜਾ ਕੇ ਗੁਰੂ ਨੇ ਸਿੱਖਿਆ ਦਿੱਤੀ ਉਹ ਸੇਵਾ ਕੀਤੀ ਤੇ ਗੁਰੂ ਤੋਂ ਬਖਸ਼ਿਸ਼ ਮੰਗਦੇ ਆ ਕਿ ਇਹ ਜਿਹੜਾ ਹੈ ਜੇ ਤਾਂ ਵੀ ਸਮਾ ਸਾਨੂੰ ਗੁਰੂ ਦੇਵੇ ਉਹ ਤੋਂ ਸ਼ਕਤੀ ਮੰਗਦੇ ਆ ਤੇ ਆਸ਼ੀਰਵਾਦ ਮੰਗਦੇ ਆ ਕਿ ਸਾਥੋਂ ਸੇਵਾ ਕਰਾਵੇ ਕੋ ਗਲਤੀ ਨਾ ਹੋਵੇ ਜੇ ਕੋਈ ਸੇਵਾ ਛੇ ਹੁੰਦੀ ਹੈ ਤਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਹੈ جی گلتی ہوں تو وہ ہے ساری گلتی نہ گلتی ہوں اس کر کے اُسی ہر ساس کے نام گرو تمہیں آشرواد لینا ہے بہت بڑی وی بڑا چیلنج ہے قومہ قوم اس جی استی پیدا ہوئی ہے یہ سارا دیش ہے یہ سارے ہندوستان کی سارے نہیں دھرتی ہے کیونکہ پجے گروہ سہوان اس دسے گروہ سہوان اس دھرتی سے پیدا ہوئے پنجے صاحبزاد اس دھرتی سے پیدا ہوئے ਇਸ ਧਰਤੀ ਦੇ ਸਾਡੇ ਗੁਰੂਆਂ ਨੇ ਬੜੀਆਂ-ਬੜੀਆਂ ਕੁਰਬਾਨੀਆਂ ਦਿੱਤੀਆਂ ਦੁਨ ਦੇ ਖਿਲਾਫ ਧਰਮ ਦੇ ਹੱਕ ਦੇ ਵਿੱਚ ਕੀਤੀਆਂ ਇਨਸਾਫ ਦੇ ਵਾਸਤੇ ਕੀਤੀਆਂ ਇਹ ਸਾਡੇ ਵੱਡੇ ਲੋਕਾਂ ਨੇ ਕੀਤੀਆਂ ਲੇਕਿਨ ਦੁੱਖ ਹੈ ਕਿ ਸਹੀ ਪਹਿਲਾ ਜਾਈਏ ਕਿ ਨਾ ਜੇ ਅਸੀਂ ਮੂਲਾਂ ਨਾਲ ਲੜਦੇ ਸੀ ਸਭ ਕੋ ਦੁੱਖ ਨਹੀਂ ਸੀ ਪਰ ਅਸੀਂ ਸਾਡੇ ਗੁਰੂ ਸਾਹਿਬਾਨ ਨਾਲ ਲੜੇ ਕੁਰਬਾਨੀਆਂ ਹੋਈਆਂ ਸਾਡੇ ਗੁਰੂ ਅੰਗਰੇਜ਼ਾਂ ਨਾਲ ਲੜੇ ਕੋਈ ਸਭ ਦੁੱਖ ਨਹੀਂ ਸੀ ਲੇਕਿਨ ਦੁੱਖ ਹੈ ਕਿ ਅਸੀਂ ਇੰਨੀ ਕੁਰਬਾਨੀਆਂ ਦੋ ਬਾਹਰ ਸ਼ਬਦ ਵਜ ਅਜ਼ਾਦੀ ਜਿਹੜੇ ਕੁਰਬਾਨੀਆਂ ਨੇ ਉਹ ਆਪਣੇ ਬਜ਼ੁਰਗਾਂ ਨੇ ਕੀਤੀ ਇਸ ਪੰਜਾਬ ਦੀ ਧਰਤੀ ਤੇ ਜਿਹਦੇ ਸਾਰੇ ਹੀ ਸੀ ਸਿੱਖ ਵੀ ਸੀ ਗੁਰੂ ਦੇ ਔਰ ਜੋ ਇਸ ਪੰਜਾਬ ਦੀ ਧਰਤੀ ਦੇ ਸੀ ਉਹ ਪੰਜਾਬੀਆਂ ਨੇ ਵੀ ਸੋਚੇ ਤੌਰ ਤੇ ਦੇਸ਼ ਦੇ ਮੁਕਾਬਲੇ ਬਹੁਤ ਬੜੇ ਕੁਰਬਾਨੀਆਂ ਕੀਤੀਆਂ ਬੜੇ ਅੰਕੜੇ ਨੇ ਉਹ ਨਾ ਜਾਣੇ ਲੇਕਿਨ ਦੁੱਖ ਹੈ ਕਿ ਆਜ਼ਾਦੀ ਤੋਂ ਬਾਅਦ ਜੋ ਸਾਡੇ ਵਿੱਚ ਖੁਸ਼ੀ ਸੀ ਕਿ ਅਸੀਂ ਨੁਕਸਾਨ ਨਹੀਂ ਕੀਤਾ ਅਸੀਂ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੈ ਤੇ ਉਸ ਦਾ ਸਾਨੂੰ ਹੱਕ ਤਾਂ ਕੀ ਬਣਨਾ ਸੀ درجہ میں درجہ سارا جا بتقرے ہوں گے رہے اور ایک بتقرا نہیں ایک دو تین چار بکرے نہیں روز نمے تو نواں ہوتا ہے پہلا ارتھک وتقرے سمجھے سا دوسرا سی سیاسی یعنی پولیٹیکل وتکرے سمجھا ہوں تو پھر وہ نے حملہ کر کے بلا تھا مسے لنگڑ افزالی ہونا نے اس کو ڈبڑے ڈبڑے کرتے حضور صاحب اللہ ਆਪਣੀ ਕਮੇਟੀ ਬਣਾ ਲਏ ਆਪਣੇ ਟੇਜ ਬਣਾ ਲਏ ਮੌਂਟਾ ਜੜਾ ਦੀ ਕੀ ਬੁਸ਼ਤ ਕਰੀ ਜਾਂ ਕਰਵਾਈ ਜਾਂਦੇ ਅੱਡਾ ਸਾੜ ਕਰਵਾ ਲਈ ਦਿੱਲੀ ਅੱਡ ਕਰਤੀ ਹੈ ਹਰਿਆਣਾ ਅੱਡ ਕਰਤਾ ਇਹ ਸਾਡੇ ਧਰਮ ਦੇ ਟੁਕੜੇ ਟੁਕੜੇ ਕਰ ਰਿਹਾ ਇਹ ਉਸ ਤੋਂ ਵੀ ਵੱਡਾ ਹਮਲਾ ਬਾਕੀ ਸਾਡੀਆਂ ਮੰਗਾਂ ਤਾਂ ਕਿੱਥੇ ਰਹਿ ਗਈਆਂ ਹਿੰਦੁਸਤਾਨ ਚ ਕੀ ਹੋਈ ਜਾਂਦਾ ਕਿ ਡੇ ਡੇ ਗੜਾ ਹੋਏ ਤੇ ਕਿਸੇ ਨੂੰ ਪਾਸੇ ਨਹੀਂ ਜ਼ਰੂਰ ਜੀ ਵੀ ਤਾਂ ਛੱਡਦੇ ਨੇ ਸਾਡੇ ਬੰਦੇ ਸਿੱਖਾਂ ਨੇ اس وی کسی کوئی غلطی نہیں کیتے جو ساڑھے ہرمندر صاحب تے حملہ ہوا بدوشیا کا جو جو انہوں نے وہ کیتا کیا ہلاک کیے کیتا کیا جو نرسگار کیتا کیا جو سکے ہوئے گرو گھرانیا بے کیتی ہیں سارے دیش جو کیتا کے اموشن چاہ کے جو انہوں نے کروانی کیتی وہ بھی سال عمر قید ہوتی ہے پچی ہو جائے پینتی پینتی سال کا زبان تو بھی نہیں دے رہے سو یہ ਵੱਖਰੇ-ਵੱਖਰੇ ਬਾਕੀ ਜੋ ਸਾਡੇ ਪਾਣੀਆਂ ਦੇ ਚੰਡੀਗੜ੍ਹ ਦੇ ਪੰਜਾਬੀ ਮੋਦੇ ਇਲਾਕਿਆਂ ਦੇ ਆਰਥਿਕ ਇੰਡਸਟਰੀ ਹੈ ਖੇਤੀ ਹੈ ਕਿਸਾਨੀ ਹੈ ਮੈਨੂੰ ਕੋਈ ਮਸਲਾ ਹੀ ਨਹੀਂ ਜੋ ਤਾਂ ਰੋਡ ਪੈਦੇ ਉਹਨਾਂ ਸਭ ਬੱਲੇ ਪੰਜਾਬੀਓ ਸ਼ਾਬਾਸ਼ ਜੇ ਬਾਰਡਰ ਤੇ ਲੜਦਾ ਹੈ ਬੱਲੇ ਪੰਜਾਬੀਓ ਸ਼ਾਬਾਸ਼ ਹੈ ਲੇਕਿਨ ਲੋਕ ਹੱਕ ਦੇਣਾ ਤੁਸੀਂ ਦੇਸ਼ ਦੇ ਨਾਲ ਵਿੱਚ ਥੋੜੇ ਤੇ ਸ਼ੱਕ ਪੈਦਾ ਹੁੰਦੇ ਸੋ ਮੇਰੀ ਬੇਨਤੀ ਹੈ ਕਿ ਬਹੁਤ ਵੱਡੇ ਚੈਲੇਂਜ ਸਾਡੇ ਸਾਹਮਣੇ ਹੈ ਮੈਂ ਸਾਰੇ ਇੱਥੇ ਹਾਜ਼ਰ ਪੱਤਰਕਾਰ ਸਾਹਿਬ ਦਾ ਸਾਰਿਆਂ ਸਖਸੀਤਾਂ ਦਾ ਤੈਦ ਤੋਂ ਤੱਕ ਗੱਲਬਾਤ ਕਰਦਾ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਸਾਡੇ ਸ਼ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਰਦਾਰ ਪ੍ਰਵੀਨਦਰ ਸਿੰਘ ਜੀ ਹੁੰਦਰ ਸਾਹਿਬ ਅਤੇ ਸਾਬਕਾ ਸ਼੍ਰੀ ਕੇਸਰ ਸਾਹਿਬ ਦੇ ਉੱਤੇ ਨਤਮਸਤ ਹੋਣ ਵਾਸਤੇ ਗੁਰੂ ਮਹਾਰਾਜ ਦਾ ਅਸ਼ੀਰਵਾਤ ਲੈਂਡ ਵਾਸਤੇ ਇੱਥੇ ਪਹੁੰਚੇ ਸਭ ਤੋਂ ਪਹਿਲਾਂ ਮੈਂ ਗੁਰਸੱਭੂ ਸਾਹਿਬ ਨੂੰ ਸਾਰੀਆਂ ਸਖਸ਼ੀਤਾਂ ਨੂੰ ਜੀ ਆਇਆਂ ਕਲ ਪ੍ਰਧਾਨ ਸ਼ਰੋਮਣੀ ਅਕਾਲੀ ਦਲ ਸਰਦਾਰ ਸੁਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਸਾਰੇ ਜਿਹੜੇ ਪਾਰਲੀਮੈਂਟ ਬੋਰਡ ਬਣਿਆ ਉਹਦੇ ਨਾਲ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਔਰ ਜਿਹੜੀ ਪਾਰਟੀ ਦੀ ਇਨਟਰਸਪੈਕਸ਼ਨ ਕਰਨ ਵਾਸਤੇ ਕਮੇਟੀ ਬਣੀ ਸੀ ਸਰਦਾਰ ਇਕਬਾਲ ਸਿੰਘ ਦਾਸਾਉਲੀ ਚੇਅਰਮੈਨ ਸਾਹਿਬ ਦੇ ਅੰਦਰ ਸਰਦਾਰ ਇਕਬਾਲ ਸਿੰਘ ਤੁਹਾਡਾ ਸਾਥ ਨੂੰ ਤੇ ਹੋਰ ਸੀਨੀਅਰ ਸਾਥੀਆਂ ਨੂੰ ਕੱਲ ਬਾਤ ਕਰਦੇ ਵਿੱਚ ਬੁਲਾਇਆ। ਇੱਕ ਤਾਂ ਜਿਹੜੀ ਕਿਦਰਵਾ ਹਲਕੇ ਦੇ ਵਿੱਚ ਸਿਆਸੀ ਘਟਨਾ ਕਰਮ ਵਾਪਰਿਆ ਉਹਦੇ ਸਬੰਧ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਪਾਰਲੀਮੈਂਟਰੀ ਬੋਰਡ ਤੇ ਬਾਕੀ ਲੀਡਰ ਸਾਹਿਬਾਨ ਨੂੰ ਬਰੀਫਿੰਗ ਦਿੱਤੀ। ਦੂਜੀ ਉਹਨਾਂ ਨੇ ਇੱਕ ਇੱਛਾ ਜਤਾ ਦਿੱਤੀ ਸੀ ਕਿ ਕਾਨੂੰਨ ਸ੍ਰੀ ਅਕਾਲਤਖਬ ਸਾਹਿਬ ਦੇ ਉੱਤੇ ਜਿਹੜੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਤੇ ਖਲਾਫ ਸਾਡੇ ਕੋਈ ਸਾਥੀਆਂ ਨੇ ਦਿੱਤੀ ਸੀ। شمنی اکالی دل والے کرچا ہے کہ میں ایک سدارن ورکر کے ترتے بیٹھ کے اس ساری پرکریا کا انتظار کر ਇਸ ਕਰਕੇ{{\text{}}ਪੋਟਰ ਸਾਹਿਬ ਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਜਿਹੜੀ ਪ੍ਰਧਾਨਗੀ ਦੀਆਂ ਜ਼ਿੰਮੇਵਾਰੀਆਂ ਇਹ ਕਿਰਪਾ ਕਰਕੇ ਤੇ ਤੁਸੀਂ ਆਪ ਸੰਭਾਲੋ{{\text{}}} ਪੋਟਰ ਸਾਹਿਬ ਦੇ ਕੋਈ ਮਨ ਦੇ ਵਿੱਚ ਇਹ ਖਿਆਲ ਨਹੀਂ ਸੀ ਨਾ ਸਾਡੇ ਮਨ ਦੇ ਵਿੱਚ ਕਿਸੇ ਦੇ ਵਿੱਚ ਇਸ ਗੱਲ ਦਾ ਖਿਆਲ ਸੀ ਪਰ ਉਹਨਾਂ ਨੇ ਜਿਸ ਕਨਵਿੰਸਿੰਗ ਤਰੀਕੇ ਦੇ ਨਾਲ ਆਪਣੀ ਇੱਛਾ ਜ਼ਾਹਿਰ ਕੀਤੀ

ਪਾਰਟੀ ਦੇ ਤੁਸੀਂ ਸਕੱਤਰ ਜਨਨ ਵੀ ਹੋ ਪਾਰਲੀਮੈਂਟਰੀ ਬੋਰਡ ਦੇ ਚੇਅਰਮੈਨ ਵੀ ਹੋ ਜਿਹੜੇ ਸੈਕੂਲਰ ਕਮੇਟੀ ਦੇ ਚੇਅਰਮੈਨ ਵੀ ਹੋ ਤੇ ਇਸ ਕਰਕੇ ਇਹ ਨੇਚਰਲ ਚੋਇਸ ਹੈ ਸਾਰਿਆਂ ਦੇ ਮਨ ਨੂੰ ਇਹ ਠੀਕ ਲੱਗਦਾ ਕਿ ਜੇ ਪਤਾ ਸਾਪ ਇੱਕ ਸਧਾਰਨ ਸਿੱਖ ਦੇ ਤੌਰ ਦੇ ਉੱਤੇ ਸਧਾਰਨ ਪਾਰਟੀ ਵਰਕਰ ਦੇ ਤੌਰ ਦੇ ਉੱਤੇ ਸਾਰੀ ਜਿਹੜੀ ਪ੍ਰਕਿਰਿਆ ਦੇ ਦੌਰਾਨ ਰਹਿਣਾ ਚਾਹੁੰਦੇ ਹੈ ਤੇ ਤੁਸੀਂ ਇਹ ਜਿਹੜੀ ਬਟੇ ਜਿਹੜੀ ਜਿਵੇਂ ਵਰੀ ਹੈ ਇਹਨ ਉਸ ਵਾਰ ਸਵਾਗਤ ਦਰਸਾਉ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਜਿਹੜੀ ਇਹ ਬੇਇਤੀ ਸੀ ਪਾਰਟੀ ਦੀ ਉਹਨੂੰ ਸਵੀਕਾਰ ਕੀਤਾ ਇਸ ਕਰਕੇ ਅੱਜ ਮੁੱਖ ਤੌਰ ਤੇ ਉੱਤੇ ਹੁੰਦਰ ਸਾਹਿਬ ਨੇ ਤੁਹਾਨੂੰ ਸੰਬੋਧਨ ਕਰਨਾ ਆਪਣੇ ਪੰਦੇ ਖਾਨਾ ਪਰ ਤੁਹਾਡੇ ਸਾਥੀ ਕਰਨੇ ਹੈ ਮੁੱਖ ਤੌਰ ਤੇ ਅੱਜ ਆਕਾਰਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਇੱਥੇ ਪਹੁੰਚੇ ਸੀ ਪਰ ਸਾਡੀ ਸੀਨੀਅਰ ਲੀਡਰਸ਼ਿਪ ਪਾਰਟੀ ਦੀ ਸਾਡੇ ਸ਼ਰੋਮਨੀ ਗੁਰਪ੍ਰਬਤ ਕਮੇਟੀ ਦੇ ਮੈਂਬਰ ਸਭਾ ਵੱਡੀ ਗਿਣਤੀ ਜਹਾਜ਼ ਨੇ ਸਾਡੇ ਜ਼ਿਲ੍ਹੇ ਦੇ ਜਥੇਦਾਰ ਸਾਹਿਬ ਸਾਡੇ ਹਾਜ਼ਰ ਨੇ ਸਾਕਾ ਜਿਲ੍ਹਾ ਜਥੇਦਾਰ ਹਾਜ਼ਰ ਨੇ ਦੂਜੇ ਜ਼ਿਲ੍ਹਿਆਂ ਤੋਂ ਵੀ ਜਿਹੜੇ ਸੀਨੀਅਰ ਪਾਰਟੀ ਦੇ ਪ੍ਰਹਿਲਕਾ ਚਾਰ ਸਹਿਬਾ ਪਾਰਟੀ ਦੇ ਹੋਰ ਸੀਨੇ ਸਾਥੀ ਜੋਧਾ ਕਾਲੀਦਾ ਦੇਵੀ ਇਸਤਰੀ ਕਾਲੀਦਾ ਦੇਵੀ ਕਿਉਂਕਿ ਪ੍ਰੋਗਰਾਮ ਹੰਦਰ ਸਾਹਿਬ ਦਾ ਸੀ ਕਿ ਬੜਾ ਲੋਅ ਪ੍ਰੋਫਾਈਲ ਸਿਮ ਇੱਕ ਸਧਾਰਨ ਸਿੱਖ ਦੇ ਤੌਰ ਤੇ ਨਮਸਕਾਰ ਕਰਨੀ ਹੈ ਇਸ ਕਰਕੇ ਜਿਆਦਾ ਦੋਖਾ ਉਹਨਾਂ ਨੇ ਪਹਿਲੇ ਹੀ ਮਨਾ ਕਰ ਦਿੱਤਾ ਸੀ ਪਰ ਸਥਾਨਿਕ ਜਿਹੜੀ ਆਸ-ਪਾਸ ਤੇ ਸਾਰੇ ਆਰਧੂ ਤੇ ਵਰਕਰ ਸਰਬਾਨ ਅੱਜ ਉਹਨਾਂ ਦੇ ਸਤਿਕਾਰ ਵਿੱਚ ਉੱਤੇ ਪਹੁੰਚੇ ਆ ਮੈਂ ਸਾਰਿਆਂ ਦਾ ਪੈਦਲ ਤੋਂ ਧੰਨਵਾਦ ਕਰਦਾ ਔਰ ਉਹਨਾਂ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਪ੍ਰਸ਼ੰਸਾ ਪੰਜਾਬ ਉਹ ਤੇ ਮੈਂ ਕਹਿਣ ਦੀ ਬਜਾਏ ਮੈਂ ਤੁਹਾਨੂੰ ਮਿਸਾਲ ਦਿੰਦਾ ਮੈਂ ਉਹਨਾਂ ਦੀ ਰੱਖਾ ਲਿਖਣਾ ਇੱਕ ਕੋਲੋ ਛੋਟੇ ਤੇ ਕੁਐਸਚਨ ਕਰਦਾ ਕਿ ਬੇਰੇ ਪੁੱਛੇ ਦੀ ਵਿਦਾਏ ਦੋ ਬੰਦੇ ਨੂੰ ਪੁੱਛੋ ਇੱਕ ਤਾਂ ਪੁੱਛੋ ਜਿਹੜਾ 850 ਕਰੋੜ ਦਾ ਪੁਹੇੜਾ ਦਾ ਪ੍ਰੋਜੈਕਟ ਸੀ ਜਿਹੜਾ ਉੱਥੇ ਐਮਐਲਏ ਸੀ ਜਿਹਨੇ ਭਗਵੰਤ ਮਾਨ ਜੀ ਦੇ ਨਾਲ ਨੀ ਪੱਤਰ ਲਿਖਿਆ ਤੇ ਪੁਹਾੜੇ ਨਾਲ ਤੋਲ ਪਿਓ ਰਿਹਾ ਹੈ ਇੱਕ ਨੰਬਰ 2 ਤੇ ਕੋਬਰ ਵਿਜੇਪ੍ਰਤਾ ਉਹਨੂੰ ਪੁੱਛੋ ਜਿਹੜਾ ਆਈਜੀ ਸੀ ਔਰ ਅਸਤੀਫਾ ਦੇ ਕੇ ਐਮਐਲਏ ਬਣ ਗਿਆ ਔਰ ਉਹਨ ਦਾ ਪੋਸਟ ਆ ਪਾਉਣ ਲੱਗਾ ਹੁਣ ਉਹਨੂੰ ਸੰਭਲੋ ਇਸੇ ਸਰਕਾਰ ਦੂਜੇ ਨੂੰ ਪੁੱਛੋ ਇਸ ਕਰਕੇ ਮੈਨੂੰ ਛੇ ਨਹੀਂ ਲੋੜੀ ਸੀ ਲਾਅ ਐਂਡ ਆਰਡਰ 3:00 ਕਰਾਜੀ ਪੰਜਾਬ ਇਹ ਤਾਂ ਹੁਣ ਉਹ ਹੀ ਦੱਸਦੇ ਨਾ ਉਹਨਾਂ ਦੀ ਪੋਸਟਿੰਗ ਕੱਢੋ ਮੇਹੀ ਰਾਪੜ ਬਤਾਈ ਕਿ ਮੈਨੂੰ ਕਿਥੇ ਦੋੜਨੀ ਮੈਂ ਤੁਹਾਨੂੰ ਕੋੜਾ ਬੁਲਾਉਦੇ ਹਾਂ ਮੈਂ ਕਿਸੇ ਨੂੰ ਮਾਰਾ ਨਾ ਨਹੀਂ ਤਾਂ ਆਪ ਵੀ ਕਹਿੰਦੇ ਸਾਡੇ ਤੇ ਗੁਰੂ ਬਖਸ਼ੇ ਸਕੇ ਸਾਤੋਂ ਗਲਤੀ ਨਾ ਹੋਵੇ ਦੋਨੋਂ ਪਾਸੇ ਜਾਰ ਬਾਸਤੇ ਕੋਈ ਚੁੱਝੋ ਤੁਹਾਡੀ ਡਿਊਟੀ ਹੈ ਕੁਐਸਚਨ ਕਰਨਾ ਨਹੀਂ ਦੀ ਹੈ ਤੁਹਾਡਾ ਕੀ ਤੁ ਪ੍ਰੰਤੂ ਕਰਨਾ ਨਹੀਂ ਦੀ ਹੈ ਤੁਹਾਡਾ ਅਧਿਕਾਰ ਹੈ ਸਾਡਾ ਅਧਿਕਾਰ ਨਿਮਰਤਾ

ਪੰਜਾਬ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਮਦੂਦਾ ਸਰਕਾਰ ਸਾਰੇ ਲੈਣ ਲਈ ਸਾਰੇ ਕਜੀਏ ਸਾਰੇ ਬਹਿ ਕੇ ਰਹਿ ਕੇ ਨਿਬਤ ਆਣਾ ਪਿਆਰ ਨਾਲ ਜਿਤਗਲਾ ਕੈਬਨਟ ਨੂੰ ਜੇ ਪੂਰੀ ਨੂੰ ਜੇ ਵਾਟ ਠਹਿਰਾਇਆ ਤੇ ਕੈਬਨਟ ਵੀ ਨਾਲ ਜੇ ਵੀ ਇਹ ਵੀ ਅੱਜ ਤੱਕ ਦਾ ਹੁਕਮ ਜਿਹਨੂੰ ਬੁਲਾਇਆ ਇਸ ਕਰਕੇ ਕੰਪਨੀ ਕਾਲੀ ਦੰਦ ਸਰ ਮੈਨੂੰ ਜਿੱਦਕ ਸਾਹ ਨਹੀਂ ਸਕਦੇ ਮੈਂ ਥੋੜਾ ਮੈਂ ਕੈਡਿਕ ਪ੍ਰੈਸਰ ਗੱਲ ਹੀ ਕਰਦਾ ਹੁਣ ਹੁਣ ਉਸ ਕਰਨੀ ਪੈ ਰਹੀ ਹੈ ਮੈਂ ਕਦੇ ਕਿਸੇ ਨੂੰ ਕਿਸੇ ਨੂੰ ਬਿਹਾਰੀ ਦਾ ਕਹਿਣਾ ਹੈ ਤੁਸੀਂ ਵੀ ਮੈਨੂੰ ਪੁੱਠਾ ਗੋਲ ਪੁੱਛੋਗਾ ਮੈਂ ਕਹਿ ਸਕਦਾ। ਹੋਰ ਦੱਸੋ ਕੀ ਗੱਲ ਹੋ ਗਈ ਸਵਾਲ ਬਾਰੇ ਪ੍ਰਧਾਨ ਦਾ ਮਤਲਬ ਕੀ ਤੋਂ ਕਰਨਾ ਤਾਂ ਪ੍ਰਧਾਨ ਮੰਤਰੀ ਸੇਵਾ ਨਹੀਂ ਹੈ। ਹਾਂ ਲੱਗਦਾ ਹੈ ਕਿ ਤਰਖਾਈਆ ਕਰਾਰ ਦਿੱਤੇ ਜਾਣ ਤੋਂ ਬਾਅਦ ਵੀਰ ਬਾਦਲ ਹੋਰਾਂ ਨੂੰ ਪ੍ਰੈਜ਼ੀਡੈਂਟ ਜਿਹੜਾ ਉਹ ਬਣੇ ਰਹਿਣਾ ਚਾਹੀਦਾ ਹੈ ਜਾਂ ਹਸਤੀ ਕਰਨਾ ਮੇਰਾ ਤੇ ਕੋਈ ਬੈਠੇ। ਜਿਹੜੇ ਗ੍ਰੋਥੀ ਸਵਾਲ ਚੱਕਰੇ ਉਹਨਾਂ ਨੂੰ ਕਲੋਂ ਨਾਲ ਦੋ ਸੱਤ ਬਜੇ ਧੰਵਾਦ। ਉਹਨਾਂ ਨਾਲ ਸੰਖਿਆ ਜਾ ਇਸ ਜਨਾਬ ਨੇ ਆਮਨੇ ਕਿਆ ਕੀ ਜ਼ਿੰਮੇਵਾਰ ਸਾਰੇ ਕੰਮ ਅਕਾਲ ਤੱਕ ਦਾ ਹੁਕਮ ਹੈ ਸਾਡੇ ਵਾਸਤੇ ਸਰਬੋਤਮ ਹੈ ਪਹਿਲਾਂ ਵੀ ਜਾ ਕੇ ਕੋਈ ਕਿੰਤੂ ਪ੍ਰੰਤੂ ਨੇ ਨਿਮਰਤਾ ਨਾਲ ਕਿਹਾ ਪ੍ਰਧਾਨ ਜੀ ਨੇ ਕਿ ਮੈਂ ਕੋਈ ਕਿਸੇ ਨੇ ਕਿਹੜਾ ਕੀ ਦੇ ਕੀ ਕੀਤਾ ਕਿ ਮੈਂ ਕਿਹਾ ਕਿ ਜੋ ਖੋਇਆ ਮੈਂ ਸਾਰਾ ਝੋਲੀ ਪਾਉਣਾ ਤੇ ਅਕਾਲ ਤਖਤ ਯਾਰ ਦੇ ਗੁਰੂ ਤੋਂ ਬਖਸ਼ਿਸ਼ ਮੰਗਦਾ ਕਿ ਉਹ ਭੁੱਲਾ ਚੁਪਾ ਮਾਫ ਕਰੋ ਤੇ ਇਸ ਕਰਕੇ ਉਹ ਵੀ ਜੋ ਉਦੇਸ਼ ਹੈ ਬਿਰਿੰਦਰ ਕੌਣਾ ਕੀਤਾ ਕਰਨਾ ਨਹੀਂ ਤੁਸੀਂ ਹੁਣ ਫਾਸਟਿੰਗ ਪ੍ਰਧਾਨ ਨੂੰ ਅਗੈਸੀ